ਪ੍ਰਧਾਨ ਸਾਹਿਬ, ਕੀ ਗੱਲ ਹੋਈ ਆ ਸਾਰੀ ਤੇ ਇਹ ਕਿੱਦਾਂ ਇਹ ਸਾਰੀ ਘਟਨਾ ਵਾਪਰੀ ਆ?
ਇਹ ਜੀ ਆਪਣੇ ਨਕੁਲ ਮਹਾਜਨ ਜੋ ਸਾਡਾ ਪਰਿਵਾਰਿਕ ਮੈਂਬਰ ਆ ਤੇ ਸਾਡੇ ਯੂਥ ਕਾਂਗਰਸ ਦਾ ਆਪਣੇ ਹਲਕੇ ਦਾ ਪ੍ਰਧਾਨ ਆ, ਮਦਰ ਇਹਨਾਂ ਦੇ ਦੋ ਵਾਰ ਦੇ ਨਗਰ ਕੌਂਸਲ ਦੇ ਸਾਡੇ ਕੌਂਸਲਰ ਨੇ। ਸੋ ਰਾਤ ਕਰੀਬ 2 ਵਜੇ ਦੇ ਕਰੀਬ ਜਿਹੜਾ ਵਾ ਕੋਈ 10:30 ਵਜੇ ਦੇ ਕਰੀਬ ਕੁਝ ਦੋ ਨੌਜਵਾਨ ਜਿਹੜੇ ਆ ਉਹ ਐਕਟਿਵਾ ਤੇ ਆਏ ਆ, ਸੀਸੀਟੀਵੀ ਦੇ ਵਿੱਚ ਕੈਦ ਨੇ, ਤੇ ਉਹਨਾਂ ਨੇ ਆਣ ਕੇ ਬਾਹਰ ਫਾਇਰਿੰਗ ਕੀਤੀ ਆ। ਤੇ ਇਹਨਾਂ ਦੀ ਮਦਰ ਨੇ ਕਿਹਾ ਵੀ ਬਾਹਰ ਖਰੇ ਕੋਈ ਗੋਲੀ ਚੱਲੀ ਆ। ਇਹਨਾਂ ਨੇ ਕਿਹਾ ਨਹੀਂ, ਸ਼ਾਇਦ ਕੋਈ ਪਟਾਕੇ ਪਟੂਕੇ ਚਲਾਏ ਹੋਣੇ ਕਿਸੇ ਨੇ, ਕੋਈ ਦੇ ਫੰਕਸ਼ਨ ਹੋਣਾ। ਤੇ ਇਹ ਮਾਰਨਿੰਗ ਇਹਨਾਂ ਦੇ ਸਫਾਈ ਕਰਨ ਵਾਲਾ ਆਇਆ ਘਰੇ, ਉਹਨੇ ਆਣ ਕੇ ਦੱਸਿਆ ਕਿ ਬਾਹਰ ਆਪਣੇ ਗੋਲੀਆਂ ਪਈਆਂ ਦਰਵਾਜ਼ੇ 'ਚ ਤੇ ਖੋਲ ਪਏ ਆ। ਸੋ ਇਹਦਾ ਮੈਨੂੰ ਕਾਲ ਆਈ ਆ, ਭਾਜੀ ਰਾਤ ਦੀਆਂ ਕੋਈ ਗੋਲੀਆਂ ਚਲਾ ਗਿਆ। ਤੇ ਰਾਤ ਨੂੰ ਇਹਨੂੰ ਜਦੋਂ ਗੋਲੀਆਂ ਚੱਲਣ ਤੋਂ ਬਾਅਦ ਇਹਨੂੰ ਬਾਹਰ ਦੇ ਨੰਬਰ ਤੋਂ ਕਾਲ ਵੀ ਆਈ ਹੈ, ਜੋ ਇਹਨੇ ਸੌਂ ਗਿਆ ਸੀ, ਇਹਨੇ ਰਿਸੀਵ ਨਹੀਂ ਕੀਤੀ। ਸੋ ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦਾ ਕਿ 8 ਵਜੇ ਮੇਰੀ ਡੀਐਸਪੀ ਸਿਟੀ ਤੇ ਐਸਐਚਓ ਸਿਟੀ ਨਾਲ ਗੱਲ ਹੋਈ ਆ ਤੇ 9 ਵੱਜ ਗਏ ਆ ਤੇ ਥਾਣਾ ਮੇਰਾ ਖਿਆਲ ਹੈ ਇੱਥੋਂ 2 ਮਿੰਟ ਦਾ ਰਸਤਾ ਵਾ ਸਿਟੀ ਦਾ। ਅਜੇ ਤੱਕ ਕੋਈ ਪੁਲਿਸ ਕਰਮਚਾਰੀ ਜਿਹੜਾ ਇੱਥੇ ਨਹੀਂ ਪਹੁੰਚਣਾ। ਉਹਨਾਂ ਨੇ ਸਮਝਿਆ ਵੀ ਅਸੀਂ ਪਹੁੰਚੀਏ ਉੱਥੇ, ਦੇਖੀਏ।
ਘਟਨਾ ਕਿੰਨਾ ਟਾਈਮ ਹੋ ਗਿਆ ਬੀਤੀ ਨੂੰ?
ਘਟਨਾ ਤੇ ਰਾਤ ਦੀ ਹੈ, ਮਾਰਨਿੰਗ ਪਤਾ ਲੱਗਾ ਜਦੋਂ ਸਫਾਈ ਸੇਵਕ ਆਇਆ। ਸੋ ਇਸ ਤੋਂ ਪਹਿਲਾਂ ਵੀ ਜਿਹੜਾ ਨਕੁਲ ਮਹਾਜਨ ਤੇ ਮੇਰੇ ਵੱਲੋਂ ਪਹਿਲਾਂ ਵੀ ਵੱਖ-ਵੱਖ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਕਿ ਦਰਖਾਸਤਾਂ ਦਿੱਤੀਆਂ। ਪਿੱਛੇ ਜੇ ਇਹਦੀ ਦੁਕਾਨ ਤੇ ਕੁਝ ਨੌਜਵਾਨ ਜਿਹੜੇ ਜਿਨ੍ਹਾਂ ਨੇ ਇਹ ਲਗਭਗ ਪਤਾ ਹੀ ਹੈ ਕਿਹਨਾਂ ਨੇ ਕੀਤਾ, ਤੇ ਜਦੋਂ ਐਪਲੀਕੇਸ਼ਨ ਦਿੱਤੀ ਐਸਐਚਓ ਸਿਟੀ ਨੂੰ ਇੱਥੇ ਗੁਰਮੀਤ ਸਿੰਘ ਨੂੰ, ਤੇ ਨਾਲ ਵੀਡੀਓ ਲਾ ਕੇ ਦਿੱਤੀ, ਕੋਈ ਇਹਨੇ ਕੋਈ ਕਾਰਵਾਈ ਨਹੀਂ ਕੀਤੀ ਉੱਤੇ।
ਕੋਈ ਸ਼ਹਿਰ ਦੀ ਹੈ ਕਿ ਬਾਹਰ ਦੀ ਹੈ?
ਚਲੋ ਉਹ ਲੱਗ ਜੂ, ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੇ, ਉਸ ਤੋਂ ਬਾਅਦ ਅਸੀਂ ਕਰਾਂਗੇ ਆਪਣੇ ਪ੍ਰੈਸ ਕਾਨਫਰੰਸ ਕਰਾਂਗੇ ਪੁਲਿਸ ਦੇ ਖਿਲਾਫ ਵੀ ਤੇ ਉਹਨਾਂ ਦੇ, ਕਿਉਂਕਿ ਜੇ ਐਮਐਲਏ ਦੀ ਇਨਕੁਆਇਰੀ ਹੁੰਦੀ ਹੈ ਤੇ ਐਮਐਲਏ ਦੀ ਐਲਓਸੀ ਜਾਰੀ ਕੀਤੀ ਜਾਂਦੀ ਹੈ ਕਿ ਉਹ ਬਾਹਰ ਨਾ ਜਾ ਸਕੇ, ਤੇ ਜਿਹੜੀ ਇੱਥੋਂ ਦੀ ਪੁਲਿਸ ਆ ਉਹਨਾਂ ਦੀ ਸ਼ਹਿ ਤੇ ਜਿੰਨਿਆਂ ਜਿੰਨਿਆਂ ਨੇ ਸਾਨੂੰ ਥ੍ਰੈਟ ਕੀਤਾ ਸੀ ਪਹਿਲਾਂ ਆਲਰੇਡੀ, ਉਹ ਸਾਰੇ ਹੀ ਬੰਦੇ ਇਹਨਾਂ ਨੇ ਬਾਹਰ ਫੌਰਨ ਭੇਜ ਦਿੱਤੇ ਆ ਵਿਦਆਊਟ ਕੋਈ ਉਹਨਾਂ ਨੇ ਐਨਓਸੀ ਨਹੀਂ ਲਈ, ਕੋਈ ਮੇਰਾ ਖਿਆਲ ਪੀਓ ਦੀ ਕਾਰਵਾਈ ਚਲਾਉਣੀ ਵੀ ਨਹੀਂ ਇਹਨਾਂ ਨੇ ਸੰਭਵ ਸਮਝੀ ਉਹਨਾਂ ਦੇ। ਸੋ ਜਿਹੜੀ ਅੱਜ ਦੀ ਤੁਸੀਂ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹੋ, ਉਹਦਾ ਤੇ ਬੇੜਾ ਹੀ ਗਰਕ ਹੋ ਗਿਆ। ਸੋ ਪੁਲਿਸ ਤੋਂ ਤੇ ਕੋਈ ਆਸ ਨਹੀਂ ਹੈ।
ਕਿੰਨੇ ਫਾਇਰ ਮਨ ਦੇਖ ਰਹੇ ਆ ਕਿ ਬਹੁਤ ਜ਼ਿਆਦਾ ਖੋਲ ਪਏ ਆ, ਕਿੰਨੇ ਕੁ ਫਾਇਰ ਆ?
ਤਿੰਨ ਖੋਲ ਉਹ ਪਏ ਨੇ, ਦੋ ਆ ਜਦੋਂ ਚਲਾਉਂਦੇ ਆ, ਦੋ ਆਪਣੇ ਜਿੰਦਾ ਕਾਰਤੂਸ ਨੇ ਤੇ ਇੱਕ ਇੱਕ ਗੇਟ ਤੇ ਲੱਗਾ, ਉਹ ਪਿੱਛੇ ਅੰਦਰ ਅੰਦਰ ਜਾ ਕੇ ਇੱਕ ਲੱਗਾ ਤੇ ਦੋ।
ਦੋ ਅੰਦਰ ਵੀ ਪਏ ਆ।
ਜਿੱਦਾਂ ਇਹ ਗੋਲੀਆਂ ਚਲਾਈਆਂ, ਲੱਗਦਾ ਕਿ ਇਹ ਮਾਰਨ ਹੀ ਆਏ।
ਯਾਰ ਜਦੋਂ ਗੋਲੀ ਚੱਲਦੀ ਆ ਉਦੋਂ ਕਿਸੇ ਨੇ ਥੋੜਾ ਵੇਖਣਾ ਅੱਗੇ ਕੌਣ ਆ ਕੌਣ ਨਹੀਂ।
ਸੋ ਇਸ ਕਰਕੇ ਇਹ ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਦੀ ਫੇਲੀਅਰ ਆ, ਭਗਵੰਤ ਮਾਨ ਸਰਕਾਰ ਦੀ ਫੇਲੀਅਰ। ਰੋਜ਼ ਨਿੱਤ ਨਵੇਂ ਕਿਤੇ ਚੋਰੀਆਂ ਹੋ ਰਹੀਆਂ, ਕਿਤੇ ਡਾਕੇ ਹੋ ਰਹੇ ਆ। ਫਿਰ ਇਨਫੋਰਮ ਕਰ ਰਹੇ ਆ ਆਲਰੇਡੀ ਵੀ ਥ੍ਰੈਟ ਆ, ਇਹਨੂੰ ਥ੍ਰੈਟ ਆ, ਬਟ ਨਾ ਉਹਨਾਂ ਨੂੰ ਵੇਲ ਮਿਲੇ ਇਹਨਾਂ ਦੇ ਆਪਣੇ ਇੱਥੋਂ ਦੇ ਅਖੌਤੀ ਲੀਡਰਾਂ ਦੇ ਮਗਰੋਂ ਤੇ ਉਹ ਕੋਈ ਕਾਰਵਾਈ ਕਰਨ।
ਨਹੀਂ, ਯੂਥ ਦੇ ਪ੍ਰਧਾਨ ਤੇ ਜਿੱਦਾਂ ਹੋਇਆ, ਫਿਰ ਜੇ ਨਾ ਕੋਈ ਹੋਇਆ ਤੇ ਫਿਰ ਕਰੋਗੇ ਕੁਛ ਤੁਸੀਂ?
ਮੈਂ ਕਿਹਾ ਤੁੰਨ ਕੇ ਰੱਖ ਦਿਆਂਗੇ ਐਰਕਾਂ ਪ੍ਰਸ਼ਾਸਨ ਨੂੰ।
ਤੇ ਕਿਸ ਤਰ੍ਹਾਂ ਫਿਰ ਦੇਖਦੇ ਹੋ ਸਾਰੇ ਨੂੰ, ਤੇ ਜਿੱਦਾਂ ਅਜੇ ਤੱਕ ਪੁਲਿਸ ਨਹੀਂ ਪਹੁੰਚੀ?
ਪੁਲਿਸ ਨੂੰ ਤੇ ਮੈਂ ਇਹਨਾਂ ਨਾਲ ਸਲਾਹ ਕਰ ਰਿਹਾ ਵੀ ਪੁਲਿਸ ਨੂੰ ਤੇ ਕਾਰਵਾਈ ਕਰ, ਮੇਰਾ ਖਿਆਲ ਕੰਪਲੇਂਟ ਦੇਣ ਦੀ ਵੀ ਲੋੜ ਨਹੀਂ, ਕੋਈ ਕਾਰਵਾਈ ਤੇ ਉਹਨਾਂ ਨੇ ਕਰਨੀ ਨਹੀਂ। ਮੈਂ ਇਹਨਾਂ ਨੂੰ ਚਾਹੁੰਦਾ ਵੀ ਹਾਰ ਲਿਆ ਕੇ ਜਦੋਂ ਆਉਂਦੇ ਆ ਉਹਨਾਂ ਨੂੰ ਸਨਮਾਨਿਤ ਜ਼ਰੂਰ ਕਰ ਦਈਏ ਵੀ 1.5 ਘੰਟੇ ਤੋਂ 2 ਘੰਟੇ ਦੀ ਵੇਟ ਕਰ ਰਹੇ ਆ। ਸਨਮਾਨਿਤ ਕਰਨਾ ਚਾਹੀਦਾ ਇਹੋ ਜਿਹੇ ਪੁਲਿਸ ਅਫਸਰਾਂ ਨੂੰ। ਆਉਂਦੇ ਆ ਉਹਨਾਂ ਨੂੰ ਹਾਰ ਪਾ ਕੇ ਉਹਨਾਂ ਦਾ welcome ਕਰਦੇ, ਜੀ ਆਇਆਂ ਨੂੰ ਕਰਦੇ ਆ ਉਹਨਾਂ ਦਾ ਵੀ।
ਐਮਐਲਏ ਸਾਹਿਬ ਦੇ ਧਿਆਨ 'ਚ?
ਐਮਐਲਏ ਸਾਹਿਬ ਦੇ ਧਿਆਨ ਚ ਲਿਆਂਦਾ, ਐਸਐਸਪੀ ਸਾਹਿਬ ਨੂੰ ਵੀਡੀਓ ਸੀਸੀਟੀਵੀ ਤੋਂ ਲੈ ਕੇ ਉਹ ਪਾ ਦਿੱਤੀ ਹੈ ਤੇ ਐਸਐਸਪੀ ਸਾਹਿਬ ਮੇਰਾ ਖਿਆਲ ਵੀਸੀ ਚੱਲ ਰਹੀ ਹੈ, ਉਹਨਾਂ ਦੇ ਧਿਆਨ ਚ ਲਿਆਉਂਦੇ ਆ। ਕੋਈ ਥੱਲੇ ਵਾਲਿਆਂ ਦੇ ਧਿਆਨ ਚ ਲਿਆਉਣ ਦਾ ਕੋਈ ਫਾਇਦਾ ਨਹੀਂ, ਨਾ ਇਹਨਾਂ ਨੇ ਕੁਝ ਕਰਨਾ, ਐਪਲੀਕੇਸ਼ਨਾਂ ਲਈ ਜਾਂਦੇ ਨੇ, ਉੱਥੇ ਦਫ਼ਤਰ ਦਾਖਲ ਕਰੀ ਜਾਂਦੇ ਨੇ।
ਕਾਨੂੰਨੀ ਵਿਵਸਥਾ ਨੂੰ ਕਿੱਦਾਂ ਦੇਖਦੇ ਹੋ punjab 'ਚ? ਪਹਿਲਾਂ ਅੰਮ੍ਰਿਤਸਰ ਤੇ ਹੁਣ ਗੁਰਦਾਸਪੁਰ।
ਸੈਣੀ ਸਾਹਿਬ, ਤੁਸੀਂ ਦੱਸੋ ਕਿੱਦਾਂ ਦੇਖਦੇ ਹੋ? ਰੋਜ਼ ਤੁਸੀਂ ਖਬਰਾਂ ਕਰਨ ਜਾਂਦੇ ਹੋ, ਵੱਖ-ਵੱਖ ਸ਼ਹਿਰ ਦੇ ਵਿੱਚ ਖਬਰਾਂ ਕਰਨ ਜਾਂਦੇ ਹੋ, ਕਦੀ ਥਾਣੇ ਸਿਟੀ ਦੇ ਬਾਹਰੋਂ ਕੋਈ ਦੁਕਾਨ ਲੁੱਟ ਕੇ ਲੈ ਰਿਹਾ, ਕਦੀ ਕਿਸੇ ਦੀਆਂ ਚਾਨੀਆਂ ਲੱਥ ਰਹੀਆਂ, ਸਨੈਚਿੰਗਾਂ ਹੋ ਰਹੀਆਂ। ਤੁਸੀਂ ਦੱਸ ਦਿਓ ਵੀ ਕਾਨੂੰਨ ਵਿਵਸਥਾ ਦੇ ਕੀ ਹਾਲਾਤ ਆ। ਆ ਘਰਾਂ ਦੇ ਵਿੱਚ ਘਰ ਆ ਤੇ ਆ ਸਾਹਮਣੇ ਆ ਦੱਸ ਰਹੇ ਆ ਗਵਾਂਢੀ, ਕਹਿੰਦੇ ਅਸੀਂ 10:30 11 ਵਜੇ ਤੱਕ ਵੈਸੇ ਬਾਹਰ ਬੈਠੇ ਨੇ ਤੇ ਮੇਰਾ ਬੇਟਾ ਕਹਿ ਰਿਹਾ ਕੋਈ ਜਾਗੋ ਮੇਰਾ ਖਿਆਲ ਕੋਈ ਮਹੱਲੇ ਦੀ ਨਿਕਲ ਰਹੀ ਆ ਤੇ ਇੱਧਰ ਨੂੰ ਸ਼ਾਇਦ ਆਏ ਤੇ ਪਾਪਾ ਮੈਂ ਵੇਖਣੀ ਆ, ਤੇ ਉਹਨਾਂ ਨੂੰ ਕੀ ਪਤਾ ਸੀ ਵੀ ਆਹ ਕੰਮ ਹੋਇਆ, ਗੋਲੀਆਂ ਚਲਾ ਕੇ ਗਏ ਇੱਥੇ ਲੋਕ।
ਘਰ ਕਿੰਨੇ ਪਰਿਵਾਰਿਕ ਮੈਂਬਰ ਸੀ ਜਦੋਂ ਇਹ ਸਾਰੀ ਕਾਰਵਾਈ ਹੋਈ ਆ?
ਘਰ ਸਾਰੇ ਪਰਿਵਾਰਕ ਮੈਂਬਰ ਸੀ, ਫਾਦਰ ਸੀ, ਮਦਰ ਸੀ, ਛੋਟੀ ਬੱਚੀ ਸੀ। ਤੇ ਇੱਕ ਇਹ ਦੱਸੋ ਵੀ ਇਹ ਦੁਕਾਨਦਾਰ ਬੰਦੇ ਆ, ਕੀ ਇਹ ਆਪਣੀ ਦੁਕਾਨਦਾਰੀ ਨਾ ਕਰਨ? ਸਾਰਾ ਦਿਨ ਇਹਨਾਂ ਨੇ ਦੁਕਾਨ ਤੇ ਬੈਠਣਾ, ਓਪਨ ਸ਼ਟਰ ਆ, ਜਦੋਂ ਮਰਜ਼ੀ ਜਿਹੜਾ ਮਰਜ਼ੀ ਆਏ ਆਣ ਕੇ ਗੋਲੀ ਮਾਰ ਕੇ ਚੱਲ ਜਾਏ। ਜੇ ਕੋਈ ਕਮਾਊਗਾ ਤੇ ਖਾਏਗਾ, ਤੇ ਜੇ ਇਹ ਇਦਾਂ ਕਰਦੇ ਆ, ਦੁਕਾਨਾਂ ਬੰਦ ਕਰਕੇ ਐਸਐਸਪੀ ਸਾਹਿਬ ਨੂੰ ਦੇ ਆਉਂਦੇ ਆ।
ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਕੋਈ ਮੌਕੇ ਤੇ?
ਪੁਲਿਸ ਪ੍ਰਸ਼ਾਸਨ ਨੂੰ ਮੈਂ ਕਹਿ ਰਿਹਾ 1.5-2 ਘੰਟੇ ਹੋ ਗਏ ਆ, ਅਜੇ ਤੱਕ ਕੋਈ ਪ੍ਰਸ਼ਾਸਨ ਦਾ ਇੱਕ ਵੀ ਕਰਮਚਾਰੀ ਇੱਥੇ ਆਉਣਾ ਉਹਨੇ ਇੱਥੇ ਜ਼ਰੂਰੀ ਨਹੀਂ ਸਮਝਿਆ। ਮੈਂ ਤੇ ਇਹਨਾਂ ਨੂੰ ਕਹਿ ਰਿਹਾ, ਮੈਂ ਪੁਲਿਸ ਨੂੰ ਤਾਂ ਅੱਗੇ ਆਲਰੇਡੀ ਕੰਪਲੇਂਟਾਂ ਦਿੱਤੀਆਂ ਤੇ ਆਲਰੇਡੀ ਦੱਸ ਵੀ ਚੁੱਕੇ ਆ ਵੀ ਆਹ ਬੰਦੇ ਆ, ਤੇ ਜਿਹੜੇ ਬੰਦੇ ਨੇ ਉਹਨਾਂ ਨੂੰ ਪੁਲਿਸ ਨੇ ਆਪ ਬਾਹਰ ਭੇਜ ਦਿੱਤਾ। ਸੋ ਮੈਂ ਸਾਡੇ ਇੱਥੋਂ ਦੇ ਮੁੱਖ ਮੰਤਰੀ ਸਾਹਿਬ ਜਿਹੜੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਇਹ ਜਿਹੜੀ ਤੁਹਾਡੀ ਕਾਨੂੰਨ ਵਿਵਸਥਾ, ਤੁਹਾਡੀ ਸਰਕਾਰ ਆ ਜਿਹੜੀ, ਇਹ ਕਾਨੂੰਨ ਵਿਵਸਥਾ ਤੇ ਬੜੀ ਫੇਲੀਅਰ ਸਾਬਤ ਹੋਈ ਆ। ਸੋ ਜਿਹੜੇ ਕੋਈ ਕਰਮਚਾਰੀ ਅੱਜ ਦੇਖ ਲਓ ਤੁਸੀਂ 2 ਘੰਟੇ ਹੋ ਗਏ ਆ, ਜ਼ਿੰਮੇਵਾਰ ਪ੍ਰਤੀਨਿਧਤਾ ਕਰ ਰਹੇ ਆ ਵਾਰਡ ਨੂੰ, ਤੇ ਅਜੇ ਤੱਕ ਪੁਲਿਸ ਨੇ, ਮੇਰਾ ਖਿਆਲ 2 ਮਿੰਟ ਦਾ ਰਸਤਾ, ਅਜੇ ਤੱਕ ਪੁਲਿਸ ਨੇ ਇੱਥੇ ਆਉਣਾ ਜ਼ਰੂਰੀ ਨਹੀਂ ਸਮਝਿਆ। ਸੋ ਮੈਂ ਮੰਗ ਕਰਦਾ ਸੀਐਮ ਸਾਹਿਬ ਕੋ ਕਿ ਜਿਹੜੇ ਵੀ ਇਹ ਕਰਮਚਾਰੀ ਜਿਹੜੇ ਡਿਊਟੀ ਤੋਂ ਆਪਣੇ ਕੰਨੀ ਕਤਰਾਉਂਦੇ ਨੇ, ਇਹੋ ਜਿਹਿਆਂ ਦੇ ਖਿਲਾਫ ਕਾਰਵਾਈ ਕਰਨ, ਤੇ ਜਿਹੜਾ ਇੱਥੇ ਜਿਹੜਾ ਵਾਕਿਆ ਹੋਇਆ ਵਾ ਇਹਦੀ ਕਿਸੇ ਸੀਨੀਅਰ ਅਫਸਰ ਨੂੰ ਆਪਣੇ ਮਾਰਕ ਕਰਕੇ ਐਪਲੀਕੇਸ਼ਨ ਤੇ ਇਨਵੈਸਟੀਗੇਸ਼ਨ ਕਰਾਉਣ ਵੀ ਕੌਣ ਸ਼ਖਸ ਨੇ ਜਿਹੜੇ ਇੱਥੇ ਗੋਲੀ ਚਲਾ ਕੇ ਗਏ।
ਭਾਜੀ, ਗੋਲੀਆਂ ਚੱਲੀਆਂ ਆ ਤੇ ਕੀ ਕਹਿਣਾ ਚਾਹੋਗੇ? ਹਲੇ ਤੁਸੀਂ ਪਹੁੰਚੇ ਹੋ।
ਇਹ ਸਾਨੂੰ ਪਤਾ ਲੱਗਾ ਸਵੇਰੇ ਕੋਈ 8:15 ਦੇ ਕਰੀਬ ਲੱਗਾ। ਅਸੀਂ ਤੁਰੰਤ ਆਪਣੇ ਥੋੜਾ ਜਿਹਾ ਇਹ ਵਿੱਚ ਬਾਜ਼ਾਰ ਦੇ ਵਿੱਚ ਘਰ ਹੋਣ ਕਰਕੇ ਥੋੜ੍ਹਾ ਲੱਭਣ 'ਚ ਮੁਸ਼ਕਲ ਆਈ ਹੈ ਇਹਨਾਂ ਦਾ ਘਰ ਜਿਹੜਾ, ਤਾਂ ਥੋੜ੍ਹਾ 10 ਮਿੰਟ।
ਕਿੰਨੀਆਂ ਗੋਲੀਆਂ ਹੁਣ ਬਰਾਮਦ ਕੀਤੇ ਖੋਲ?
ਇਹ ਵਿੱਚ ਪੰਜ ਪੰਜ, ਟੋਟਲ ਪੰਜ ਨੇ, ਦੋ ਤੇ ਅਣਚੱਲੀਆਂ ਨੇ ਤੇ ਤਿੰਨ ਜਿਹੜੇ ਚੱਲੀਆਂ ਨੇ।
ਹਾਂ।
ਤੇ ਤਿੰਨਾਂ ਦੇ ਨਿਸ਼ਾਨ ਵੀ ਗੇਟ ਰਾਹੀਂ, ਇੱਕ ਤੇ ਗੇਟ ਰਾਹੀਂ ਪਿਆ ਵਾ ਤੇ ਛੱਤ ਨੂੰ ਵੱਜੇ ਇਹਨਾਂ ਦੇ ਘਰ ਦੇ ਉੱਤੇ।
ਹਾਂ।
ਬਾਕੀ ਸੀਸੀਟੀਵੀ ਫੁਟੇਜ ਚੈੱਕ ਕਰਕੇ ਜੋ ਵੀ ਆ ਬਣਦੀ ਕਾਰਵਾਈ ਆਪਾਂ ਕਰਾਂਗੇ ਜੀ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਇਹ ਵੀ ਦੋਸ਼ੀ, ਹਾਂਜੀ, ਨਹੀਂ, ਜਾਨੀ ਮਾਲੀ ਨੁਕਸਾਨ ਹੋਣ ਦੀ ਕੋਈ ਖਬਰ ਨਹੀਂ ਆ। ਤੇ ਅਫਸਰ ਵੀ ਆ ਰਹੇ, ਸੀਨੀਅਰ ਅਫਸਰਾਂ ਨਾਲ ਵੀ ਗੱਲ ਹੋ ਗਈ ਆ, ਸਾਰੇ ਮੌਕੇ ਤੇ ਪਹੁੰਚ ਰਹੇ ਆ।
ਹਾਂ। ਹਾਂ।
ਤੇ ਜੋ ਵੀ ਅੱਗੇ ਆਪਾਂ ਵੇਖ ਕੇ ਹਰ ਸੰਭਵ ਫੋਰੈਂਸਿਕ ਸਾਇੰਸ ਦੀ ਮਦਦ ਲੈ ਕੇ ਵੀ ਇਹਨੂੰ ਟਰੇਸ ਕਰਨ ਦੀ ਹਰੇਕ ਪੱਖੋਂ ਆਪਾਂ ਕੋਸ਼ਿਸ਼ ਕਰ ਰਹੇ।